ਅੱਜ ਦੀ ਜਿਹੜੀ ਵੀਡੀਓ ਆ, ਇਹ ਆਪਾਂ ਬਣਾਉਣ ਜਾ ਰਹੇ ਹਾਂ ਜਿਹੜਾ ਆਪਣਾ ਆਹ ਮਲਟੀਮੀਟਰ ਆ, ਇਹਦੀ ਜਿਹੜੀ ਆਹ ਬੈਟਰੀ ਹੈ, ਇਹ ਬਹੁਤ ਜਲਦੀ ਜ਼ਿਆਦਾ ਯੂਜ਼ ਕਰਨ ਨਾਲ ਇਹ ਡਾਊਨ ਹੋ ਜਾਂਦੀ ਆ। ਅਤੇ ਇਹਦੇ ਲਈ ਅੱਜ ਆਪਾਂ ਇਹਨੂੰ ਚਾਰਜ ਹੋਣ ਵਾਲਾ ਮਲਟੀਮੀਟਰ ਜਿਹੜਾ ਬਣਾਵਾਂਗੇ। ਅਤੇ ਉਹਦੇ ਲਈ ਆਪਾਂ ਦੇਖ ਸਕਦੇ ਹੋ ਤੁਸੀਂ, ਜਿਹੜੀ 600 mAh ਦੀ 14500 ਬੈਟਰੀ ਆਉਂਦੀ ਆ, ਲੀਥੀਅਮ ਬੈਟਰੀ, 4.5 ਵੋਲਟ, ਇਹ ਲੈ ਲਈ ਆ। ਦੋ ਬੈਟਰੀਆਂ ਆਪਾਂ ਇਹ ਲੈ ਲਈਆਂ। ਇਲੈਕਟ੍ਰੋਨਿਕ ਸਮਾਨ ਵਾਲੀ ਦੁਕਾਨ ਤੋਂ ਇਹ ਬਹੁਤ ਆਸਾਨੀ ਨਾਲ ਮਿਲ ਜਾਂਦੀ। ਇੱਕ ਆ TP 5640 ਇਹ ਮੋਡਿਊਲ ਲਿਆ ਆਪਾਂ ਜਿਹੜਾ ਇਹਨਾਂ ਨੂੰ ਚਾਰਜ ਕਰੂਗਾ, ਅਤੇ ਇੱਕ ਆਪਾਂ 6 ਲੈਗ ਜਿਹਦੀਆਂ 6 ਪਿੰਨਾਂ ਵਾ, 6 ਲੱਤਾਂ ਵਾਲੀ ਇਹ ਸੁੱਚ ਆ ਜਿਹੜੀ ਆਪਾਂ ਲੈ ਲਈ ਆ। ਅਤੇ ਅੱਗੇ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਆਪਾਂ ਕਿਹੜੇ ਤਰੀਕੇ ਨਾਲ ਕਨੈਕਸ਼ਨ ਕਰਨੇ ਆ ਅਤੇ ਕਿੱਦਾਂ ਬਣਾਉਣਾ। ਹੁਣ ਆਪਾਂ ਤੁਹਾਡੇ ਸਾਹਮਣੇ ਜਿਹੜਾ ਮਲਟੀਮੀਟਰ ਆ, ਇਹਨੂੰ ਓਪਨ ਕਰ ਲਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਆਪਾਂ ਇਹਨੂੰ ਓਪਨ ਕਰ ਲਿਆ ਅਤੇ ਇੱਥੇ ਜਿਹੜੀ ਆ ਆਪਣੀ ਇਹ ਬੈਟਰੀ ਆ, ਇਹ ਲੱਗਦੀ ਆ। ਇਹ ਬੈਟਰੀ ਇਸ ਤਰੀਕੇ ਨਾਲ ਲੱਗਦੀ ਆ, ਜਿਹੜਾ ਪਲੱਸ ਪੁਆਇੰਟ ਆ ਉਹਦਾ ਇਹ ਮਤਲਬ ਇੱਦਾਂ ਲੱਗਦੀ ਆ। ਇਹਦੀਆਂ ਆਪਾਂ ਕਨੈਕਸ਼ਨ ਜਿਹੜੇ ਕਰਨੇ ਆ, ਉਹ ਚੰਗੀ ਤਰ੍ਹਾਂ ਪੂਰੀ ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਆਹ ਹੁਣ ਬੈਟਰੀ ਲਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਜਿਹੜਾ ਜਦੋਂ ਮਲਟੀਮੀਟਰ ਆ ਇਸ ਤਰੀਕੇ ਨਾਲ ਚੱਲਦਾ, ਆਹ ਦੇਖ ਸਕਦੇ ਹੋ ਤੁਸੀਂ। ਜ਼ਿਆਦਾਤਰ ਜਲਦੀ ਬੈਟਰੀ ਖਰਾਬ ਹੋਣ ਨਾਲ, ਜਲਦੀ ਬੈਟਰੀ ਖਰਾਬ ਹੋਣ ਦੀ ਵਜ੍ਹਾ ਨਾਲ ਆਹ ਡਾਊਨ ਦਾ ਸਿੰਬਲ ਆ ਜਿਹੜਾ, ਆਹ ਬੈਟਰੀ ਡਾਊਨ ਦਾ ਸਿੰਬਲ ਆਉਣ ਲੱਗ ਜਾਂਦਾ। ਅਤੇ ਆਪਾਂ ਇਹਦਾ ਪੱਕਾ ਚਾਰਜਰ ਵਾਲਾ ਸਲੂਸ਼ਨ ਕਰਾਂਗੇ ਇਹਦਾ, ਅਤੇ ਇਹ ਹੁਣ ਆਪਣਾ ਚਾਰਜ ਹੋਇਆ ਕਰੂਗਾ। ਅਤੇ ਇਹ ਜਿਹੜੀਆਂ ਬੈਟਰੀਆਂ ਵਾ, ਇਹ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜੀਆਂ ਬਹੁਤ ਹੀ ਆਸਾਨੀ ਨਾਲ ਜਿਹੜੀਆਂ ਸੈੱਟ ਹੋ ਜਾਂਦੀਆਂ ਵਾ। ਅਤੇ ਇਹਨੂੰ ਆਪਾਂ ਚਾਰਜਰ ਹੋਣ ਵਾਲਾ ਬਣਾਵਾਂਗੇ। ਇੱਥੇ ਇਹਨੂੰ ਆਪਾਂ ਥੋੜ੍ਹੀ ਬਹੁਤੀ ਕਟਿੰਗ ਕਰਕੇ, ਮੋਡੀਫਾਈ ਕਰਕੇ ਇਹਨੂੰ ਸੈੱਟ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਆਹ ਸਪਰਿੰਗ ਆ, ਆਪਾਂ ਇਹਨਾਂ ਨੂੰ ਬਾਹਰ ਕੱਢ ਦਿਆਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਡਿੱਕਾ ਲਾਉਂਦੇ ਆ। ਇਹਨਾਂ ਨੂੰ ਆਪਾਂ ਬਾਹਰ ਕੱਢਦੇ ਹਾਂ। ਹਾਂਜੀ, ਆ ਬਾਈ ਜੀ, ਆਹ ਜਿਹੜੇ ਆਪਣੇ ਪਹਿਲਾਂ ਇਹ ਕਨੈਕਸ਼ਨ ਇਹ ਕੀਤੇ ਹੋਏ ਆ, ਇਹ ਆਪਾਂ ਸਵਿੱਚ 'ਤੇ ਕੀਤਾ ਵਾ, ਤਾਂ ਜੋ ਇੱਥੋਂ ਆਪਾਂ ਨੂੰ ਇੱਥੋਂ ਘੁਮਾਉਣਾ ਪੈਂਦਾ ਸੀ, ਅਤੇ ਇਹਦੇ ਨਾਲ ਇਹ ਜਿਹੜੀ ਘੁੰਮਣ ਨਾਲ ਇਹਦੇ ਵਿੱਚ ਜਿਹੜੀ ਗੋਲੀ ਹੁੰਦੀ ਉਹ ਖਰਾਬ ਹੋ ਜਾਂਦੀ ਅਤੇ ਮਲਟੀਮੀਟਰ ਆਪਣਾ ਛੇਤੀ ਖਰਾਬ ਹੋ ਜਾਂਦਾ, ਜਾਂ ਜਲਦੀ ਵਿੱਚ ਕੰਮ ਕਰਦੇ ਸਮੇਂ ਆਪਾਂ ਨੂੰ ਕੱਟ ਕਰਨਾ ਪੈਂਦਾ। ਅਤੇ ਆਪਾਂ ਇਹ ਸੁੱਚ ਲਾਈ ਹੋਈ ਆ, ਇੱਥੋਂ ਕੱਟ ਹੋ ਜਾਂਦਾ। ਅਤੇ ਇਹਦੇ ਵਿੱਚ ਜਿਹੜੀ ਆਹ ਸੁੱਚ ਲਾਈ ਹੋਈ ਆ, ਇਹ ਆਪਣੀ ਇਹਦੇ ਵਿੱਚ ਲਾਈਟ ਸਿਸਟਮ ਬਣਾ ਕੇ ਲਾਇਆ ਸੀਗਾ, ਡਿਸਪਲੇ ਜਗਦੀ ਕੀਤੀ ਹੋਈ ਆ ਆਪਾਂ। ਦੇਸੀ ਮਲਟੀਮੀਟਰ ਇੱਥੇ ਆਪਾਂ ਡਿਸਪਲੇ ਬਣਾ ਕੇ, ਲਾਈਟਾਂ ਲਾ ਕੇ ਇਹਦਾ ਜਗਦਾ ਕੀਤਾ ਹੋਇਆ ਆਪਾਂ ਇਹਨੂੰ। ਅਤੇ ਇਹ ਕਨੈਕਸ਼ਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਪਹਿਲਾਂ ਦੇ ਕੀਤੇ ਹੋਏ ਆ, ਅਤੇ ਜਿਹੜੇ ਹੁਣ ਕਨੈਕਸ਼ਨ ਕਰਾਂਗੇ ਆਪਾਂ ਉਹ ਵੱਖਰੇ ਹੋਣਗੇ। ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਅਸੀਂ ਦੱਸਾਂਗੇ।
ਸੋ ਬਾਈ ਜੀ, ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਸਾਡੀ ਪਹਿਲਾਂ ਹੀ ਸੁੱਚ 'ਤੇ ਕੀਤੀ ਕਰਕੇ ਜਿਹੜੀ ਆਹ ਨੈਗੇਟਿਵ ਪੁਆਇੰਟ ਆ ਜਿਹੜਾ ਇਹਦਾ ਮਾਈਨਸ ਵਾਲਾ, ਇਹ ਆਪਾਂ ਪਹਿਲਾਂ ਹੀ ਸੁੱਚ ਦੇ ਥਰੂ ਕਨੈਕਸ਼ਨ ਕੀਤਾ ਹੋਇਆ ਵਾ। ਇੱਥੋਂ ਆ ਰਹੀ ਆ ਵਾਇਰ ਕਨੈਕਸ਼ਨ ਇਹ ਸੁੱਚ ਦੇ ਥਰੂ ਹੋ ਕੇ ਅਤੇ ਇਹਦੇ ਨਾਲ ਜੁਆਇੰਟ ਹੋ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਇਹਦੇ ਵਿੱਚ ਹੀ ਦਿੱਤਾ ਹੈ ਅਤੇ ਆਪਾਂ ਹੁਣ ਇਹਨੂੰ ਅੱਜ ਬਾਹਰ ਕੱਢ ਦਿਆਂਗੇ, ਕਿਉਂਕਿ ਆਪਾਂ ਇਹਦੇ ਵਿੱਚ ਚਾਰਜਰ ਵਾਲੀ ਬੈਟਰੀ ਲਾਉਣ ਜਾ ਰਹੇ ਹਾਂ। ਅਤੇ ਆਪਾਂ ਨੂੰ ਹੁਣ ਇਹਦੇ ਸਪਰਿੰਗਾਂ ਦੀ ਲੋੜ ਨਹੀਂ ਪੈਣੀ, ਕਿਉਂਕਿ ਆਪਾਂ ਇਹਦੇ ਵਿੱਚ ਬੈਟਰੀ ਜਿਹੜੀ ਉਹ ਪਾਉਣ ਵਾਲਾ ਕੰਮ ਖਤਮ ਕਰ ਦੇਣਾ ਵਾ ਅਤੇ ਆਪਾਂ ਇਹਨੂੰ ਹੁਣ ਚਾਰਜ ਵਾਲਾ ਬਣਾ ਦੇਣਾ ਵਾ। ਆਹ ਜਿਹੜਾ ਵਾ ਇਹ ਮਾਈਨਸ ਪੁਆਇੰਟ ਲੱਗਦਾ ਬੈਟਰੀ ਦਾ, ਨੈਗੇਟਿਵ ਪੁਆਇੰਟ, ਅਤੇ ਆਪਾਂ ਇਹਨੂੰ ਜਿਹੜਾ ਕੱਢ ਦਿਆਂਗੇ। ਇਸ ਤਰੀਕੇ ਨਾਲ ਇਹਨੂੰ ਆਪਾਂ ਹਟਾ ਦਿਆਂਗੇ। ਇਹਦੇ ਨਾਲ ਆਪਾਂ ਬੈਟਰੀ ਦੇ ਕਨੈਕਸ਼ਨ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਬਾਹਰ ਕੱਢਤਾ ਵਾ। ਅਤੇ ਜਿਹੜਾ ਆਪਣਾ ਇਹਦਾ ਆਹ ਤੁਸੀਂ ਦੇਖੋ ਪੋਜ਼ੀਟਿਵ ਸਿਰਾ, ਇਹ ਲਿਖਿਆ ਵੀ ਹੋਇਆ ਵਿੱਚ, ਇਹਨੂੰ ਆਪਾਂ ਇੱਥੋਂ ਇਹਨੂੰ ਵੀ ਬਾਹਰ ਕੱਢ ਦਿਆਂਗੇ, ਕਿਉਂਕਿ ਆਪਾਂ ਇੱਥੇ ਹੁਣ ਸੈੱਟ ਕਰਨੇ ਆ ਇਹ ਲੀਥੀਅਮ ਸੈੱਲ। ਇਹ ਆਪਾਂ ਆਪ ਤਿਆਰ ਕਰਕੇ ਲਾ ਰਹੇ ਹਾਂ ਤਾਂ ਜੋ ਬੈਟਰੀ ਚਾਰਜ ਹੋ ਸਕੇ, ਅਤੇ ਕਿਉਂਕਿ ਇਹ ਬੈਟਰੀ ਆਪਾਂ ਨੂੰ ਵਾਰ-ਵਾਰ ਲੈਣ ਜਾਣਾ ਪੈਂਦਾ ਵਾ ਅਤੇ ਮਲਟੀਮੀਟਰ ਡੇਲੀ ਯੂਜ਼ ਕਰਨ ਨਾਲ ਆਪਣਾ ਛੇਤੀ ਖਤਮ ਹੋ ਜਾਂਦਾ ਵਾ, ਸੈੱਲ ਡਾਊਨ, ਬੈਟਰੀ ਡਾਊਨ ਹੋ ਜਾਂਦੀ ਹੈ ਅਤੇ ਕਾਫੀ ਕੋਸਟਲੀ ਵੀ ਹੁੰਦੀ ਹੈ, 30-40 ਰੁਪਏ ਦੀ ਮਿਲਦੀ ਹੈ। ਅਤੇ ਆਪਾਂ ਹੁਣ ਇਹਦਾ ਕੰਮ ਜਿਹੜਾ ਖਤਮ ਕਰ ਦਿੰਦੇ ਹਾਂ। ਦੇਖੋ, ਇਹਨੂੰ ਵੀ ਆਪਾਂ ਹਟਾ ਦਿੱਤਾ। ਸੋ ਹੁਣ ਤੁਸੀਂ ਦੇਖ ਸਕਦੇ ਹੋ ਬਈ ਆਪਾਂ ਜਿਹੜੇ ਪਲੱਸ ਪੁਆਇੰਟ ਆ ਜਿਹੜੇ ਇਹਦੇ ਦੋਨਾਂ 'ਤੇ ਆਪਾਂ ਰੈੱਡ ਵਾਇਰ ਲਾਤੀ ਆ ਅਤੇ ਮਾਈਨਸ ਪੁਆਇੰਟ 'ਤੇ ਬਲੈਕ ਵਾਇਰ ਲਾਤੀ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ ਅੱਗੇ ਆਪਾਂ ਜਿਹੜੀ ਆਹ ਸੁੱਚ ਆ, ਸੁੱਚ ਲੈ ਲੈਣੀ ਆ ਅਤੇ ਸੁੱਚ ਦੇ ਜਿਹੜੇ ਦੋ ਪੁਆਇੰਟ ਆ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਅਸੀਂ ਪਹਿਲਾਂ ਹੀ ਸ਼ੋਲਡਰ ਕਰਤਾ ਵਾ। ਇਹ ਜਿਹੜੇ ਦੋ ਪੁਆਇੰਟ ਆ ਇਹਦੇ ਆਪਾਂ ਸ਼ੋਲਡਰ ਕਰ ਦੇਣੇ ਆ। ਸ਼ੋਲਡਰ ਕਰਨ ਤੋਂ ਬਾਅਦ ਅਗਲੇ ਪੁਆਇੰਟ ਤੁਹਾਨੂੰ ਦੱਸਦੇ ਹਾਂ। ਹਾਂਜੀ ਬਾਈ ਜੀ, ਆਹ ਨਾ ਜਿਹੜੀ ਸੁੱਚ ਦੇ ਆਪਾਂ ਦੋ ਪੁਆਇੰਟ ਆ ਜਿਹੜੇ ਆਹ ਤੁਸੀਂ ਦੇਖ ਸਕਦੇ ਹੋ, ਇਹ ਪੁਆਇੰਟ ਆ ਜਿਹੜੇ ਆਪਾਂ ਇਹ ਸ਼ੋਲਡਰ ਕਰਤੇ, ਆਪਸ ਵਿੱਚ ਸ਼ੋਰਟ ਕਰਤੇ ਆ। ਅਤੇ ਉਦੋਂ ਬਾਅਦ ਰਹਿ ਗਏ ਚਾਰ ਪੁਆਇੰਟ। ਜਿਹੜੇ ਚਾਰ ਪੁਆਇੰਟ ਆ, ਇੱਕ ਸਾਈਡ 'ਤੇ ਆਪਾਂ ਬੈਟਰੀ ਦਾ ਪੋਜ਼ੀਟਿਵ ਦਾ ਜਿਹੜਾ ਵਾਇਰ ਆ ਉਹ ਆਪਾਂ ਇੱਧਰ ਲਾਵਾਂਗੇ, ਉਹਦੇ ਓਪੋਜਿਟ ਸਾਈਡ ਇੱਧਰਲੀ ਸਾਈਡ ਆਪਾਂ ਲਾਵਾਂਗੇ ਉਲਟ ਸਾਈਡ, ਇਹ ਸਾਹਮਣੇ ਆਹ ਸਾਹਮਣੇ ਵਾਲੀ ਸਾਈਡ 'ਤੇ ਇੱਕ ਪੁਆਇੰਟ ਜਿਹੜਾ ਇੱਧਰਲਾ ਇਹਨੂੰ ਛੱਡ ਦਿਆਂਗੇ ਅਤੇ ਉਲਟ ਸਾਈਡ ਲਾਵਾਂਗੇ ਆਪਾਂ, ਇਹਨੂੰ ਆਪਸ ਵਿੱਚ ਇਸ ਤਰੀਕੇ ਨਾਲ ਲਾ ਦੇਣਾ ਵਾ। ਜਿਹੜੀ ਆਪਣੀ ਦੂਸਰੀ ਬੈਟਰੀ ਆ ਉਹਦਾ ਪੋਜ਼ੀਟਿਵ ਆਪਾਂ ਇੱਧਰ ਲਾ ਦਿਆਂਗੇ। ਇੱਧਰ ਤੁਹਾਡੇ ਸਾਹਮਣੇ ਸ਼ੋਲਡਰ ਕਰਦੇ ਹਾਂ। ਸੋ ਆਪਾਂ ਇਹਨੂੰ ਇਸ ਤਰੀਕੇ ਨਾਲ ਸ਼ੋਲਡਰ ਕਰ ਦਿਆਂਗੇ।
ਆਪਾਂ ਇਹਨੂੰ ਇੱਧਰ ਸ਼ੋਲਡਰ ਕਰਤਾ ਸਾਹਮਣੇ ਵਾਲੀ ਸਾਈਡ, ਤੇ ਜਿਹੜਾ ਆ ਰਹਿ ਗਿਆ ਵਾ ਦੂਜਾ, ਇਹਨੂੰ ਆਪਾਂ ਲਾ ਦਾਂਗੇ ਸੈਂਟਰ ਦੇ ਵਿੱਚ। ਤਾਂ ਹੁਣ ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਇਹ ਸੁੱਚ ਨੂੰ ਇੱਧਰ ਕਰਾਂਗੇ ਤਾਂ ਜਿਹੜੇ ਇਹ ਸਾਡੇ ਜਦੋਂ ਬੈਟਰੀ ਫੁੱਲ ਚਾਰਜ ਹੋ ਗਈ 4.5 4 9 ਵੋਲਟ ਹੋ ਜਾਊਗੀ, ਕਿਉਂਕਿ ਮਲਟੀਮੀਟਰ ਨੂੰ ਚਲਾਉਣ ਲਈ 9 ਵੋਲਟ ਬੈਟਰੀ ਹੁੰਦੀ ਇਹਦੇ ਵਿੱਚ, ਤੇ ਇਹ ਟੋਟਲ 9 ਵੋਲਟ ਹੋ ਜੂ। ਇਸ ਵਕਤ ਇਹ ਸੈੱਲ ਥੋੜ੍ਹੇ ਡਾਊਨ ਆ ਤੇ ਇਹਨਾਂ ਦਾ ਤੁਹਾਨੂੰ ਕਰੰਟ ਚੈੱਕ ਕਰਾਉਂਦੇ ਆ। ਇੱਥੇ ਜਦੋਂ ਆਪਾਂ ਬੰਦ ਕਰਾਂਗੇ, ਇੱਥੇ ਸੁੱਚ ਬੰਦ ਕਰਨ 'ਤੇ ਦੋਨਾਂ ਬੈਟਰੀ ਦੇ ਵੋਲਟੇਜ ਸੇਮ ਹੋ ਜਾਣਗੇ ਤੇ ਅੰਪੇਅਰ ਵੱਧ ਜਾਣਗੇ। ਤੇ ਇੱਥੇ ਇਹਨੂੰ ਚਾਰਜ ਲਾਵਾਂਗੇ, ਚਾਰਜ ਵਾਲੇ ਪੁਆਇੰਟ ਵੀ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਲਾਉਣੇ ਆ। ਤੇ ਜਦੋਂ ਆਪਾਂ ਇੱਥੇ ਕਰਾਂਗੇ ਉਦੋਂ ਮਲਟੀਮੀਟਰ ਦਾ ਕੰਮ ਕਰਿਆ ਕਰੂਗਾ। ਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਹੋਰ ਮਲਟੀਮੀਟਰ ਰੱਖਿਆ ਹੋਇਆ ਵਾ ਤੇ ਤੁਹਾਨੂੰ ਆਪਾਂ ਇਹਦੇ ਚੈੱਕ ਕਰਾਉਂਦੇ ਆ ਸੁੱਚ ਬਦਲਣ 'ਤੇ ਕਿਸ ਤਰੀਕੇ ਨਾਲ ਜਿਹੜੇ ਵੋਲਟ ਇਨਕਰੀਜ਼ ਹੁੰਦੇ ਆ, ਡਿਕਰੀਜ਼ ਹੁੰਦੇ ਆ, ਤੁਹਾਨੂੰ ਦਿਖਾਉਂਦੇ ਆ। ਹੁਣ ਤੁਸੀਂ ਆਹ ਦੇਖ ਸਕਦੇ ਹੋ ਮਲਟੀਮੀਟਰ ਦੇ ਸਾਹਮਣੇ 6.5 7 ਵੋਲਟ ਦੇ ਕਰੀਬ ਜਿਹੜੇ ਉਹ ਆ ਰਹੇ ਆ ਇਸ ਵਕਤ। ਜਦੋਂ ਆਪਾਂ ਕਰਦੇ ਆ ਸੁੱਚ ਜਿਹੜੀ ਆ ਤਾਂ ਉੱਪਰ ਕਰਤੀ ਆ, ਜਿਹੜੇ ਆਪਾਂ ਦੋ ਪੁਆਇੰਟ ਸ਼ੋਲਡਰ ਕੀਤੇ ਉਹਨਾਂ ਦੇ ਸਾਹਮਣੇ ਜਦੋਂ ਕਰ ਦਿਆਂਗੇ ਉਦੋਂ ਇਹ ਇੱਥੇ ਮਲਟੀਮੀਟਰ ਵਰਕ ਕਰੂਗਾ। ਤੇ ਜਦੋਂ ਆਪਾਂ ਇਹਨੂੰ ਥੱਲੇ ਕਰ ਦਿਆਂਗੇ ਇਸ ਤਰੀਕੇ ਨਾਲ ਤਾਂ ਇੱਥੇ ਜਿਹੜੇ ਵੋਲਟੇਜ ਦੋਨਾਂ ਬੈਟਰੀਆਂ ਦੇ ਸੇਮ ਹੋ ਜਾਣਗੇ। ਆਹ ਦੇਖ ਸਕਦੇ ਤੁਸੀਂ, ਉਦੋਂ ਆਪਦੀ ਕੰਪੈਸਿਟੀ 'ਤੇ ਆ ਜਾਣਗੇ। ਤੇ ਇੱਥੇ ਆਪਾਂ ਇਹਨੂੰ ਤੁਹਾਨੂੰ ਜਿਹੜੇ ਚਾਰਜਰ ਦੇ ਆਹ ਮੋਡਿਊਲ ਦੇ ਨਾਲ ਕਨੈਕਸ਼ਨ ਔਨ ਕਰਕੇ ਤੁਹਾਨੂੰ ਦਿਖਾਵਾਂਗੇ ਕਿ ਇਹਨੂੰ ਕਿਸ ਤਰੀਕੇ ਨਾਲ ਚਾਰਜ ਕਰਨਾ। ਚੱਲ। ਹਾਂਜੀ ਬਾਈ ਜੀ, ਇਹਦਾ ਜਿਹੜਾ ਆਪਣਾ ਇਹਦੇ 'ਤੇ ਬਹੁਤ ਹੀ ਆਸਾਨੀ ਨਾਲ ਜਿਹੜੇ ਇਹ ਲਿਖੇ ਹੁੰਦੇ ਆ, ਇਹਨੂੰ ਤੁਸੀਂ ਕਨੈਕਸ਼ਨ ਬਹੁਤ ਆਸਾਨੀ ਤਰੀਕੇ ਨਾਲ ਕਰ ਸਕਦੇ ਹੋ। ਤੇ ਜਿਹੜੀ ਮਾਈਨਸ ਪੁਆਇੰਟ ਆ, ਬੀ ਮਾਈਨਸ ਲਿਖਿਆ ਆ, ਬੈਟਰੀ ਦਾ ਮਾਈਨਸ ਪੁਆਇੰਟ ਤੇ ਬੀ ਪੋਜ਼ੀਟਿਵ ਪਲੱਸ ਪੁਆਇੰਟ ਲਿਖਿਆ ਆ। ਤੇ ਜਿਹੜੇ ਇਹਦੇ ਆਪਾਂ ਕਨੈਕਸ਼ਨ ਕਰਨੇ ਆ, ਇਹ ਆਪਾਂ ਕਿੱਦਾਂ। ਹਾਂਜੀ ਬਾਈ, ਆਪਾਂ ਚਾਰਜਿੰਗ ਮੋਡਿਊਲ ਦੇ ਜਿਹੜੇ ਉਹ ਕਨੈਕਸ਼ਨ ਦੱਸਣੇ ਸੀਗੇ। ਤੇ ਆਪਾਂ ਹੁਣ ਦੇਖੋ ਤੁਸੀਂ ਧਿਆਨ ਨਾਲ, ਜਿਹੜਾ ਇਹਦਾ ਪਲੱਸ ਪੁਆਇੰਟ ਆ, ਇਹਦਾ ਜਿਹੜਾ ਪਲੱਸ ਪੁਆਇੰਟ ਆ ਵਾ ਚਾਰਜਿੰਗ ਮੋਡਿਊਲ ਦਾ, ਇਹਨੂੰ ਆਪਾਂ ਪਲੱਸ ਨਾਲ ਲਾ ਦਿਆਂਗੇ, ਇੱਧਰ ਪਲੱਸ ਦੇ ਨਾਲ ਲਾ ਦਿਆਂਗੇ। ਪਲੱਸ ਨਾਲ ਲਾਉਣ ਤੋਂ ਬਾਅਦ ਤੇ ਜਿਹੜਾ ਇਹਦਾ ਮਾਈਨਸ ਪੁਆਇੰਟ ਆ, ਇਹਨੂੰ ਆਪਾਂ ਮਾਈਨਸ ਨਾਲ ਲਾ ਦਿਆਂਗੇ। ਇੱਧਰ ਸਾਹਮਣੇ ਵਾਲੀ ਸਾਈਡ, ਬਿਲਕੁਲ ਇਹਦੇ ਸਾਹਮਣੇ ਵਾਲੀ ਸਾਈਡ ਲਾਵਾਂਗੇ ਵਿਚਾਲੇ। ਹਾਂ, ਸੈਂਟਰ ਵਾਲੇ 'ਚ ਆਪਾਂ ਇਹਦਾ ਪੋਜ਼ੀਟਿਵ ਪੁਆਇੰਟ ਆ ਜਿਹੜਾ ਉਹ ਕਨੈਕਟ ਕਰਤਾ, ਤੇ ਜਿਹੜਾ ਨੈਗੇਟਿਵ ਆ ਇਹ ਬਿਲਕੁਲ ਇਹਦੇ ਸਾਹਮਣੇ ਵਾਲੀ ਸਾਈਡ, ਇਹਨੂੰ ਸੈਂਟਰ ਪੁਆਇੰਟ 'ਚ ਹੀ ਲਾਉਣਾ ਆਪਾਂ, ਕਿਉਂਕਿ ਆਪਾਂ ਜੇ ਕਿਤੇ ਆਪਾਂ ਇਹਦਾ ਹੋਰ ਬਈ ਕਨੈਕਸ਼ਨ ਕਰਤਾ ਇਹਨੇ ਸੜ ਜਾਣਾ ਮੋਡਿਊਲ ਨੇ। ਸੋ ਇਸ ਕਰਕੇ ਆਪਾਂ ਇਹਨੂੰ ਤੁਹਾਡੇ ਸਾਹਮਣੇ।
ਸੈਂਟਰ ਦੇ ਵਿੱਚ ਇਹਨੂੰ ਜੁਆਇੰਟ ਕਰ ਦਿੱਤਾ ਵਾ। ਤੇ ਹੁਣ ਆ ਜਾਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਇਹ ਚਾਰਜ ਹੋ ਰਿਹਾ, ਕਿੱਦਾਂ ਵਰਕ ਕਰਦਾ ਵਾ। ਹਾਂ, ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਹੁਣ ਚਾਰਜ ਲਾਤਾ ਵਾ। ਚਾਰਜ ਲਾਉਣ ਦੇ ਨਾਲ ਜਿਹੜੀ ਰੈੱਡ ਬੱਤੀ ਉਹ ਜਗ ਪਊਗੀ। ਸੋ ਜਦੋਂ ਆਪਾਂ ਆਹ ਹੁਣ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਰੈੱਡ ਬੱਤੀ ਜਿਹੜੀ ਉਹ ਗਲੋ ਕਰ ਰਹੀ ਹੈ, ਸ਼ਾਇਦ ਕੈਮਰੇ 'ਚ ਤੁਹਾਨੂੰ ਆਹ ਦੇਖੋ ਬਈ ਦਿਖਾਈ ਦੇ ਰਹੀ ਆ। ਜਦੋਂ ਆਪਾਂ ਚਾਲੂ ਕਰਾਂਗੇ, ਮਲਟੀਮੀਟਰ ਨੂੰ ਚਲਾਵਾਂਗੇ, ਸੁੱਚ ਦੀ ਜਦੋਂ ਆਪਾਂ ਡਾਇਰੈਕਸ਼ਨ ਚੇਂਜ ਕਰਾਂਗੇ, ਇਹਨੂੰ ਪੁਸ਼ ਕਰਾਂਗੇ, ਆਹ ਦੇਖ ਸਕਦੇ ਹੋ ਤੁਸੀਂ ਇੱਥੇ ਹੁਣ ਮਲਟੀਮੀਟਰ ਚਾਲੂ ਹੋ ਗਿਆ। ਸੋ ਹੁਣ ਆਹ ਬਲੂ ਬੱਤੀ ਜਗ ਪਈ ਹੈ, ਇਹਦਾ ਮਤਲਬ ਬੈਟਰੀ ਚਾਰਜ ਨਹੀਂ ਹੋ ਰਹੀ ਤੇ ਮਲਟੀਮੀਟਰ ਇਸ 'ਤੇ ਚੱਲਣ ਲੱਗ ਜੂਗਾ। ਤੇ ਮਲਟੀਮੀਟਰ ਨਾਲ ਆਪਾਂ ਕਿੱਦਾਂ ਕਨੈਕਸ਼ਨ ਕਰਨੇ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਹੜੀਆਂ ਬਈ ਆਪਾਂ ਉਹ ਆਹ ਹੁਣ ਤੁਹਾਡੇ ਸਾਹਮਣੇ ਪੂਰਾ ਸਰਕਟ ਬਣ ਕੇ ਰੈਡੀ ਆ। ਤੇ ਜਿਹੜੇ ਆਪਾਂ ਮਲਟੀਮੀਟਰ ਨੂੰ ਲਾਉਣੇ ਆ, ਇੱਕ ਪਾਸੇ 2 ਪੁਆਇੰਟ ਸ਼ੋਲਡਰ ਕੀਤੇ, ਇੱਧਰੋਂ ਨਹੀਂ ਆਪਾਂ ਛੇੜਨਾ। ਜਿਹੜੇ ਆਹ 2 ਪੁਆਇੰਟ ਆ ਸਾਹਮਣੇ ਵਾਲੀ ਸਾਈਡ ਬਿਲਕੁਲ ਸੈਂਟਰ ਵਿੱਚੋਂ ਆਪਾਂ ਚਾਰਜਿੰਗ ਪੁਆਇੰਟ ਚੱਕ ਲੈਣੇ ਆ। ਤੇ ਜਿਹੜੇ ਆ ਰਹੇ ਆਪਣੇ ਖਾਲੀ ਪੁਆਇੰਟ ਆ, ਇੱਕ ਸਾਈਡ ਆਪਣੇ 2 ਪੁਆਇੰਟ ਜਿਹੜੇ ਜੁਆਇੰਟ ਕੀਤੇ ਹੋਏ ਆ, ਸੈਂਟਰ ਵਿੱਚ ਚਾਰਜਿੰਗ ਪੁਆਇੰਟ ਲੱਗਣੇ ਆ। ਮਾਈਨਸ ਵਾਲੇ ਬੰਨੇ ਮਾਈਨਸ ਵਾਲਾ ਲਾ ਦੇਣਾ, ਪਲੱਸ ਵਾਲੇ ਬੰਨੇ ਪਲੱਸ ਲਾ ਦੇਣਾ। ਤੇ ਜਿਹੜੇ ਮਲਟੀਮੀਟਰ ਦੇ ਲੱਗਣੇ ਆ, ਮਲਟੀਮੀਟਰ ਦਾ ਪਲੱਸ ਵਾਲਾ ਸਿਰਾ ਪਲੱਸ ਨਾਲ ਲਾ ਦੇਣਾ, ਮਾਈਨਸ ਵਾਲਾ ਮਾਈਨਸ ਨਾਲ ਲਾ ਦੇਣਾ। ਆਹ ਨੈਗੇਟਿਵ ਪੁਆਇੰਟ ਆ, ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸਾਡਾ ਥੋੜ੍ਹਾ ਜਿਹਾ ਇਹਦੇ ਵਿੱਚ ਮੋਡੀਫਾਈ ਕਰਿਆ ਸੀਗਾ। ਤੇ ਤੁਸੀਂ ਕੀ ਕਰਨਾ, ਤੁਹਾਡੇ ਇੱਥੇ ਹੋਣਗੇ ਜਿਹੜੇ ਮਾਈਨਸ ਪਲੱਸ ਪੁਆਇੰਟ ਹੋਣਗੇ ਦੋਨਾਂ 'ਤੇ, ਉਹਨਾਂ 'ਤੇ ਕਨੈਕਸ਼ਨ ਕਰ ਦੇਣੇ। ਸੋ ਸਾਡਾ ਆਹ ਮਾਈਨਸ ਪੁਆਇੰਟ ਆ, ਇਹ ਅਸੀਂ ਤੁਹਾਡੇ ਸਾਹਮਣੇ ਇਹਨੂੰ ਮਾਈਨਸ ਨਾਲ ਜੁਆਇੰਟ ਕਰਕੇ ਦਿਖਾਉਂਦੇ ਹਾਂ। ਸੋ ਇਹਨੂੰ ਫਿੱਟ ਕਰਦੇ ਸਮੇਂ ਇੱਕ ਧਿਆਨ ਰੱਖਿਆ ਜਾਵੇ ਕਿ ਇਹ ਸ਼ੋਰਟ ਸਰਕਟ ਨਾ ਹੋਵੇ। ਬਹੁਤ ਖਾਸ ਤਰੀਕੇ ਨਾਲ ਆਪਾਂ ਇਹਨੂੰ ਕਰਾਂਗੇ। ਤੇ ਜਿਹੜਾ ਕਨੈਕਸ਼ਨ ਕਰਤਾ ਸੀ, ਤੇ ਹੁਣ ਪਲੱਸ ਪੁਆਇੰਟ ਦਾ ਕਨੈਕਸ਼ਨ ਵੀ ਕਰਾਂਗੇ ਆਪਾਂ। ਬਈ ਜੀ ਆ ਜਿਹੜੇ ਸੈੱਲ ਆ, ਇਹ ਆਪਾਂ ਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੰਸਟਾਲ ਕਰੇ ਆ, ਤੇ ਤੁਸੀਂ ਵੀ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਕਨੈਕਸ਼ਨਾਂ ਦੀ ਜਿਹੜੀ ਜਾਣਕਾਰੀ ਆ ਉਹ ਆਪਾਂ ਤੁਹਾਨੂੰ ਦੇ ਦਿੱਤੀ ਆ। ਇਹ ਆਹ ਤੁਸੀਂ ਦੇਖ ਸਕਦੇ ਹੋ, ਇਹਨੂੰ ਸੈੱਲ ਨੂੰ ਆਪਾਂ ਇਸੇ ਤਰੀਕੇ ਨਾਲ ਪ੍ਰੋਪਰਲੀ ਸੈੱਟ ਕਰ ਦਿਆਂਗੇ। ਤੇ ਜਿਹੜਾ ਆਹ ਵਾਲਾ ਵਾ ਇਹਨੂੰ ਵੀ ਕਨੈਕਸ਼ਨ ਨੂੰ ਆਪਾਂ ਫਿੱਟ ਕਰ ਦਈਏ। ਸੋ ਆਹ ਦੇਖੋ ਤੁਸੀਂ, ਫਿੱਟ ਕਰਤਾ। ਤੇ ਜਿਹੜਾ ਆਹ ਮੋਡਿਊਲ ਆ, ਇਹਨੂੰ ਆਪਾਂ ਇਹਦੀ ਇਸ ਤਰੀਕੇ ਨਾਲ ਬਾਡੀ ਦੇ ਵਿੱਚ ਫਿੱਟ ਕਰਾਂਗੇ। ਫਿੱਟ ਕਰਕੇ ਇਹਦੇ ਵਿੱਚ ਬਰੀਕ ਨਟ ਕੱਸ ਦਿਆਂਗੇ ਤਾਂ ਜੋ ਹਿੱਲੇ ਨਾ। ਤੁਸੀਂ ਗਲੂ ਜਾਂ ਕਿਸੇ ਵੀ ਫੈਵੀਕਵਿੱਕ ਦੀ ਮਦਦ ਨਾਲ ਇਹਨੂੰ ਆਪਾਂ ਫਿੱਟ ਕਰਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੀ ਆਹ ਸੁੱਚ ਆ, ਇਹਦੇ ਲਈ ਥੋੜ੍ਹਾ ਅਸੀਂ ਕੱਟ ਲਾ ਕੇ ਇਹਨੂੰ ਇੱਥੇ ਕਰਕੇ ਫਿੱਟ ਚੰਗੀ ਤਰ੍ਹਾਂ, ਤਾਂ ਜੋ ਫਿੱਟ ਹੋ ਸਕੇ, ਹਿੱਲ ਜੁੱਲ ਨਾ ਹੋਵੇ। ਇਹਨੂੰ ਵੀ ਆਪਾਂ ਫਿੱਟ ਕਰਾਂਗੇ।
ਹਾਂਜੀ, ਜਿਹੜਾ ਆਪਾਂ ਆਹ ਇਹਦਾ ਮੋਡਿਊਲ ਆ, ਚਾਰਜਿੰਗ ਵਾਲਾ ਸਰਕਟ ਆ, ਇਹ ਲਾਇਆ ਸੀਗਾ TP5640। ਇਹਦੇ ਵਿੱਚ ਆਹ ਨਟ ਆ ਨਾ ਜਿਹੜੇ ਬਰੀਕ ਨਟ, ਇਹ ਲਾਤੇ ਆਪਾਂ ਮੋਬਾਇਲ ਵਾਲੇ ਨਟ ਲਾ ਕੇ ਤੇ ਇਹਦੇ ਵਿੱਚ ਹੀਟ ਕਰਕੇ ਇਹਨੂੰ ਥੱਲੇ ਪ੍ਰੈਸ ਕਰਤਾ ਤੇ ਨਟ ਵਿੱਚ ਕੱਸ ਤੇ ਪੇਚਕਸ ਨਾਲ ਤੇ ਚੰਗੀ ਤਰ੍ਹਾਂ ਫਿੱਟ ਹੋ ਗਿਆ। ਤੇ ਇੱਥੇ ਇੱਕ ਆਪਾਂ ਬਰੀਕ ਸੁਰਾਖ ਕੀਤਾ ਤੁਹਾਡੇ ਸਾਹਮਣੇ, ਇਹ ਕੀਤਾ। ਜਿਹੜੀਆਂ ਇਹਦੀਆਂ ਵਾ ਬੱਤੀਆਂ ਉਹ ਦਿਖਣਗੀਆਂ, ਰੈੱਡ ਤੇ ਬਲੂ ਬੱਤੀ ਆ ਜਿਹੜੀ ਜਗਦੀ ਹੈ। ਜਦੋਂ ਆਪਾਂ ਚਾਰਜ ਲਾਵਾਂਗੇ ਉਦੋਂ ਰੈੱਡ ਜਗੂਗੀ, ਜਦੋਂ ਫੁੱਲ ਹੋ ਗਿਆ ਤੇ ਉਦੋਂ ਬਲੂ ਜਗੂਗੀ। ਤੇ ਹੁਣ ਆਹ ਦੇਖ ਲਓ, ਇੱਥੋਂ ਸੁਰਾਖ ਵਿੱਚ ਦੀ ਚੰਗੀ ਤਰ੍ਹਾਂ ਦਿਖੂਗੀ। ਆਹ ਚੰਗੀ ਤਰ੍ਹਾਂ ਹੀ ਫਿੱਟ ਕਰਤਾ ਤੇ ਦੇਖੋ ਹੁਣ ਤੁਹਾਡੇ ਸਾਹਮਣੇ ਰੈੱਡ ਬੱਤੀ ਦਿਖ ਰਹੀ, ਜਦੋਂ ਫੁੱਲ ਹੋ ਗਿਆ ਉਦੋਂ ਇਹ ਬਲੂ ਜਗੂਗੀ। ਇੱਥੋਂ ਚੰਗੀ ਤਰ੍ਹਾਂ ਦਿਖ ਰਿਹਾ, ਇੱਥੋਂ ਹੀ ਬਲੂ ਬੱਤੀ ਜਿਹੜੀ ਉਹ ਵੀ ਦਿਖੂਗੀ। ਤੇ ਤੁਸੀਂ ਹੁਣ ਦੇਖੋ ਕਿੰਨਾ ਵਧੀਆ ਫਿੱਟ ਹੋ ਗਿਆ ਵਾ ਇਹ। ਹੁਣ ਇੱਥੇ ਆਪਾਂ ਨਟ ਕਰ ਦਿਆਂਗੇ। ਸੋ ਹੁਣ ਪ੍ਰੋਪਰ ਫਿਟਿੰਗ ਜਿਹੜੀ ਹੋ ਚੁੱਕੀ ਆ, ਮਲਟੀਮੀਟਰ ਪੂਰਾ ਵਰਕਿੰਗ ਆ ਤੇ ਇਸ ਤਰੀਕੇ ਨਾਲ ਤੁਸੀਂ ਤੇ ਵਧੀਆ ਕੰਮ ਕਰ ਸਕਦੇ ਹੋ। ਤੇ ਇਹਨੂੰ ਹੁਣ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਪੋਰਟ ਕਰੋ ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਅੱਗੇ ਹੋਰ ਵੀ ਲੈ ਕੇ ਆ ਸਕੀਏ। ਮਿਸਤਰੀ ਭਰਾਵਾਂ ਲਈ ਬਹੁਤ।